ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਖੜ੍ਹੇ ਆਂ gurudwara ਸੰਗਰਾਣਾ ਸਾਹਿਬ, ਪਿੰਡ ਚੱਬਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ। ਔਰ ਇੱਕ ਬੰਨੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ ਔਰ ਦੂਜੇ ਪਾਸੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ, ਜਿੱਥੋਂ ਪ੍ਰਣ ਪੂਰਾ ਕੀਤਾ ਸੀ ਬਾਬਾ ਜੀ ਨੇ। ਇਹ ਸਾਰੀਆਂ ਜਗ੍ਹਾ ਸ਼ਹੀਦਾਂ ਸਿੰਘਾਂ ਦੀਆਂ ਨੇ ਔਰ ਇਸ ਜਗ੍ਹਾ ਤੇ ਟ੍ਰੇਨ ਰੁਕਿਆ ਕਰਦੀ ਸੀ, ਸੰਗਤ ਆਇਆ ਕਰਦੀ ਸੀ। ਔਰ ਬਾਬਾ ਨੋਹਰ ਸਿੰਘ ਦੀ ਸਮਾਧ ਆ, ਬਾਬਾ ਦੀਪ ਸਿੰਘ ਜੀ ਦਾ ਸਥਾਨ ਆ ਔਰ ਇੱਥੇ ਬਹੁਤ ਸਾਰੇ ਗੁਰੂ ਦੇ ਸਥਾਨ ਆ ਜਿੱਥੇ ਸੰਗਤਾਂ ਆਉਂਦੀਆਂ ਸੀ, ਚੁਪਹਿਰਾ ਲੱਗਦਾ ਸੀ। ਔਰ ਜਿਸ ਵੇਲੇ ਦੀ ਟ੍ਰੇਨ ਬੰਦ ਹੋਈ ਆ, ਕਰੋਨਾ ਤੋਂ ਕੁਝ ਹੀ ਸਮੇਂ ਬਾਅਦ ਟ੍ਰੇਨ ਬੰਦ ਕਰ ਦਿੱਤੀ ਗਈ ਔਰ ਸੰਗਤ ਨੇ ਬੇਨਤੀ ਕੀਤੀ ਸੀ ਕਿ ਚਾਰ ਤੋਂ ਪੰਜ ਡੱਬੇ ਇੱਥੇ ਨਾਲ ਹੋਰ ਲਾਏ ਜਾਣ, ਕਿਉਂਕਿ ਸੰਗਤ ਜ਼ਿਆਦਾ ਸੀ ਔਰ ਸੰਗਤ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਸੀ ਕਰਨਾ ਪੈਂਦਾ। ਪਰ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਟ੍ਰੇਨ ਦੇ ਡੱਬੇ ਵਧਾਉਣੇ ਸੀ, ਸਰਕਾਰ ਦਾ ਰੈਵਨਿਊ ਵਧਣਾ ਸੀ, ਉੱਥੇ ਹੀ ਟ੍ਰੇਨ ਨੂੰ ਬੰਦ ਕਰ ਦਿੱਤਾ ਗਿਆ ਤੇ ਇੱਥੇ ਹੁਣ ਕੋਈ ਵੀ ਨਹੀਂ ਆ। ਇਸ ਜਗ੍ਹਾ ਤੇ ਇੱਕ ਤਰ੍ਹਾਂ ਨਾਲ ਪੂਰਾ ਹੀ ਖਾਲੀ ਆ, ਸੁੰਨਸਾਨ ਪਈ ਆ। ਮੈਂ ਸਤਿਕਾਰਯੋਗ ਰਵਨੀਤ ਬਿੱਟੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਉਹ ਪੰਜਾਬ ਦੇ ਨੇ, ਕੇਂਦਰੀ ਮੰਤਰੀ ਨੇ ਭਾਰਤ ਸਰਕਾਰ ਦੇ, ਔਰ ਔਜਲਾ ਸਾਹਿਬ ਜੋ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਚਾਰ ਤੋਂ ਪੰਜ ਵਾਰੀ ਉਹਨਾਂ ਨੂੰ ਚਿੱਠੀ ਭੇਜਤੀ ਆ, ਇਦਾਂ ਹੀ ਲੈਟਰ ਫਿਰੋਜ਼ਪੁਰ ਭੇਜਤੀ ਆ। ਸੋ ਕਿਤੇ ਨਾ ਕਿਤੇ ਇਸ ਚੀਜ਼ ਵੱਲ ਧਿਆਨ ਦੇਣ ਬਿੱਟੂ ਜੀ। ਜੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇਹ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਦੋ ਤੋਂ ਤਿੰਨ ਜਣਿਆਂ ਦੀ ਲੋੜ ਆ ਤੇ 5 ਮਿੰਟ ਦਾ ਕੰਮ ਹੈ, ਇੱਥੇ ਟ੍ਰੇਨ ਘੱਟੋ ਘੱਟ 5 ਮਿੰਟ ਜ਼ਰੂਰ ਰੁਕੇ, ਕਿਉਂਕਿ ਸੰਗਤ ਸ਼ੁੱਕਰਵਾਰ ਆਉਣੀ ਸ਼ੁਰੂ ਹੋ ਜਾਂਦੀ ਹੈ ਇੱਥੇ, ਸ਼ਨੀਵਾਰ, ਐਤਵਾਰ ਇੱਥੇ ਪੈਰ ਰੱਖਣ ਲਈ ਜਗ੍ਹਾ ਨਹੀਂ ਹੁੰਦੀ। ਔਰ ਸਾਹਮਣੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਇੱਧਰ ਛੇਵੇਂ ਪਾਤਸ਼ਾਹ ਦਾ ਸਥਾਨ ਆ, ਅਗਾੜੀ ਬਾਬਾ ਦੀਪ ਸਿੰਘ ਜੀ ਦਾ ਸ਼ਹੀਦਾਂ ਸਾਹਿਬ ਦਾ ਸਥਾਨ ਆ। ਸੰਗਤ ਚੁਪਹਿਰਾ ਸਾਹਿਬ ਦੇ ਇੱਥੇ ਆਉਂਦੀ ਆ ਔਰ ਬਹੁਤ ਸਾਰੇ ਲੋਕ ਜਿਹੜੇ ਆ ਗੁਰੂ ਦੇ ਨਾਲ ਜੁੜੇ ਆ ਔਰ ਗੁਰੂ ਦੀਆਂ ਖੁਸ਼ੀਆਂ ਲੈਣ ਆਉਂਦੇ ਆ। ਤੇ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਸਟੇਸ਼ਨ ਤੇ ਟ੍ਰੇਨ ਰੋਕੀ ਜਾਵੇ ਔਰ ਜਿਹੜਾ ਟ੍ਰੇਨ ਦੇ ਡੱਬੇ ਵੀ ਸਗੋਂ ਵਧਾਏ ਜਾਣ, ਇਹਦੇ ਨਾਲ ਸਰਕਾਰ ਨੂੰ ਹੋਰ ਫਾਇਦਾ ਹੋਊਗਾ। ਮੈਂ ਇੰਨੀਆਂ ਹੀ ਬੇਨਤੀਆਂ ਕਰਨਾ ਚਾਹੁੰਦਾ ਔਰ ਬਹੁਤ ਜਲਦ ਮੈਂ ਫੇਰ ਇੱਥੇ ਆ ਸੈਸ਼ਨ ਪਾਰਲੀਮੈਂਟ ਦਾ ਖਤਮ ਹੁੰਦਾ ਤੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਔਜਲਾ ਸਾਹਿਬ ਨੂੰ ਲਿਆ ਕੇ ਇੱਥੇ ਮੌਕਾ ਵਿਖਾਵਾਂਗੇ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਰੇਲਵੇ ਦੇ ਅਧਿਕਾਰੀਆਂ ਨੂੰ ਵੀ ਇੱਥੇ ਬੁਲਾਇਆ ਜਾਵੇ ਔਰ ਜਿਹੜਾ ਇਸ ਸਟੇਸ਼ਨ ਨੂੰ ਦੁਬਾਰਾ ਤੋਂ ਚਾਲੂ ਕਰਕੇ ਫਿਰ ਇੱਥੇ ਜਿਹੜਾ ਸੰਗਤਾਂ ਦਾ ਇੱਥੇ ਐਦਾਂ ਹੀ ਇਕੱਠ ਹੋਇਆ ਕਰੇ, ਜਿੱਦਾਂ ਗੁਰੂ ਦੀਆਂ ਖੁਸ਼ੀਆਂ ਲੈਣ ਆਉਂਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਕਰਨ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਇਆ ਕਰਨ। ਮੇਰੇ ਨਾਲ ਮੇਰੇ ਸਤਿਕਾਰਯੋਗ ਟਾਹਲਾ ਸਾਹਿਬ ਦੇ ਸਾਰੀ ਮੈਨੇਜਮੈਂਟ, SGPC ਦੇ ਮੈਨੇਜਮੈਂਟ ਔਰ ਇਹ ਸਾਰੇ ਹੀ ਜਿੰਨੇ ਜਣੇ ਵੀ ਅਸੀਂ ਗੁਰੂ ਦੇ ਬੱਚੇ ਖਲੋਤੇ ਆ, ਸਾਡੀ ਸਾਰਿਆਂ ਦੀ ਇਹੀ ਮੰਗ ਆ ਵੀ ਮਹਾਰਾਜ ਦੇ ਘਰ ਜਿਹੜੀ ਸੰਗਤ ਖੁਸ਼ੀਆਂ ਲੈਣ ਆਉਂਦੀ ਆ, ਉਹਨਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਜਲਦ ਤੋਂ ਜਲਦ ਇਹ ਟ੍ਰੇਨ ਜਿਹੜੀ ਚਲਾਈ ਜਾਵੇ। ਹੁਣ ਮੇਰੇ ਸਤਿਕਾਰਯੋਗ ਭਾਜੀ ਕਸ਼ਮੀਰ ਸਿੰਘ ਜੀ ਦੋ ਬਚਨ ਜਿਹੜੇ ਆ ਉਹ ਤੁਹਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜਿਹੜਾ ਸਟੇਸ਼ਨ ਆ, ਇੱਥੇ ਸੰਗਤ ਨੂੰ ਬਹੁਤ ਜ਼ਿਆਦਾ ਸੁੱਖ ਸੀ। ਖੇਮਕਰਨ, ਵਲਟੋਹਾ, ਭਿੱਖੀਵਿੰਡ, ਇੱਧਰੋਂ ਕਾਫੀ ਸੰਗਤ ਇੱਥੇ ਆਣ ਕੇ ਉਤਰਦੀ ਸੀ, ਗੁਰਦੁਆਰੇ ਦੇ ਦਰਸ਼ਨ ਕਰਦੀ ਸੀ। ਇਸ ਵੇਲੇ ਬੜੀ ਜ਼ਿਆਦੀ ਪਰੇਸ਼ਾਨੀ ਆ ਤੇ ਇਸ ਕਰਕੇ ਰਵਨੀਤ ਸਿੰਘ ਬਿੱਟੂ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਮੰਤਰੀ ਸਾਹਿਬ ਜੇ, ਰੱਬ ਨੇ ਤੁਹਾਨੂੰ ਮੰਤਰੀ ਪਦ ਦਾ ਅਹੁਦਾ ਦਿੱਤਾ ਹੈ, ਇਹ ਸੇਵਾ ਜ਼ਰੂਰ ਕਰੋ। ਇੱਥੇ ਗੱਡੀ ਭਾਵੇਂ 5 ਮਿੰਟ ਹੀ ਰੁਕ ਕੇ ਜਾਵੇ, ਜ਼ਰੂਰ ਇੱਥੇ ਰੋਕਣੀ ਚਾਹੀਦੀ ਆ। ਇਹਦੇ ਵਿੱਚ ਸੰਗਤਾਂ ਨੂੰ ਸੁੱਖ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਹੈ ਕਿ ਸਟੇਸ਼ਨ ਜਿਹੜਾ ਹੈ ਨਾ, 2019 ਤੋਂ ਪਹਿਲਾਂ ਬਹੁਤ ਸੰਗਤ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਟ੍ਰੇਨ ਤੇ ਆਉਂਦੀ ਸੀ। ਇਹ ਕੋਵਿਡ ਤੋਂ ਬਾਅਦ ਥੋੜ੍ਹਾ ਚਿਰ ਚਲਾ ਕੇ ਗੱਡੀ ਬਾਅਦ 'ਚ ਬੰਦ ਕਰ ਦਿੱਤੀ ਗਈ ਹੈ, ਜਦ ਕਿ ਸਟੇਸ਼ਨ ਵੀ ਜਿਹੜਾ ਉਸ ਤਰ੍ਹਾਂ ਦਾ ਬਿਲਡਿੰਗ ਬਣੀ ਹੈ। ਤੇ ਗੱਡੀ ਮਤਲਬ ਜਿਉਂ ਚੱਲਦੀ ਭਗਤਾਂ ਵਾਲੇ ਤੋਂ ਸਿੱਧੀ ਜਾ ਕੇ ਤਰਨਤਾਰਨ ਰੁਕਦੀ ਹੈ, ਰਸਤੇ 'ਚ ਵੀ ਕਿਤੇ ਰੁਕਦੀ ਨਹੀਂ। ਮਤਲਬ ਸੰਗਤ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਆਉਣ ਵਾਸਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਸਰਕਾਰ ਨੂੰ ਬੇਨਤੀ ਆ ਰਵਨੀਤ ਬਿੱਟੂ ਜੀ ਨੂੰ ਕਿ ਇਹ ਜੇ ਸਟੇਸ਼ਨ ਦੁਬਾਰਾ ਚਾਲੂ ਕੀਤਾ ਜਾਵੇ ਤੇ ਇੱਥੇ ਸੰਗਤ ਨੂੰ ਬਹੁਤ ਜ਼ਿਆਦਾ ਮਤਲਬ ਖੁਸ਼ੀਆਂ ਆਉਣਗੀਆਂ। ਤੇ ਟਾਹਲਾ ਸਾਹਿਬ, ਸੰਗਰਾਣਾ ਸਾਹਿਬ, ਬਾਬਾ ਨੌ ਸਿੰਘ ਦੇ ਹੋਰ ਵੀ ਬਹੁਤ ਸ਼ਹੀਦੀ ਸਥਾਨ ਹੈ ਜਿੱਥੇ ਸੰਗਤਾਂ ਆਉਂਦੀਆਂ ਹੈ। ਕਿਰਪਾ ਕਰਕੇ ਸਟੇਸ਼ਨ ਫਿਰ ਦੁਬਾਰਾ ਚਾਲੂ ਕੀਤਾ ਜਾਵੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਬੇਨਤੀ ਆ, ਚਲੋ ਪਹਿਲੇ ਤੇ ਬੱਸਾਂ ਵੀ ਆਉਂਦੀਆਂ ਸੀ, ਹੁਣ ਉਹ ਤਰਨਤਾਰਨ ਪੁਲ ਬਣਨ ਕਰਕੇ, ਰੇਲਵੇ ਦਾ ਪੁਲ ਬਣ ਡਿਆ, ਬੱਸ ਇੱਧਰ ਕੋਈ ਨਹੀਂ ਆਉਂਦੀ, ਬਿਲਕੁਲ ਬੱਸਾਂ ਬੰਦ ਆ ਜੀ। ਸੰਗਤ ਵਾਸਤੇ ਬੜੀ ਤਗੜੀ ਇਹ ਪ੍ਰੋਬਲਮ ਆ, ਕੋਈ ਇੱਧਰ ਗੱਡੀ, ਕੋਈ ਬੱਸ ਨਹੀਂ ਚੱਲਦੀ ਤੇ ਕਾਫੀ ਸ਼ਹੀਦਾਂ ਦੇ ਸਥਾਨ ਨੇ ਤੇ ਇਸ ਕਰਕੇ ਪਹਿਲੋਂ ਵੀ ਅਸੀਂ ਕਾਫੀ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਪੰਚਾਇਤਾਂ ਵੀ ਦੇ ਚੁੱਕੀਆਂ ਨੇ। ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਸਹੂਲਤ ਨੂੰ ਦੁਬਾਰਾ ਚਾਲੂ ਕੀਤਾ ਜਾਵੇ, ਕਿਉਂਕਿ ਸੰਗਤ ਇੱਥੇ ਰੱਬ ਰੱਬ ਕਰਦੀ ਆਵੇ ਤੇ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।